ਹਾਂਜੀ ਮੈਮ, ਕੀ ਤੁਹਾਡਾ ਮਾਮਲਾ ਕੀ ਹੈ?
ਮੇਰਾ ਮਾਮਲਾ ਬੜਾ ਡੂੰਘਾ ਆ ਜੀ। ਇਹ ਜਿਹੜੇ ਆ ਪੁਲਿਸ ਵਾਲੇ ਬਣੇ ਬੈਠੇ ਆ, ਐਨ.ਆਰ.ਆਈ. ਬਣੇ ਬੈਠੇ ਆ, ਉੱਥੇ ਇੱਕ ਹੈੱਡਕੁਆਟਰ ਬਣਾਇਆ ਆ ਚੰਡੀਗੜ੍ਹ ਦੇ ਵਿੱਚ। ਇੰਨੀ ਬੁਰੀ ਤਰ੍ਹਾਂ ਐਨ.ਆਰ.ਆਈਸ ਦੀ ਲੁੱਟ ਕਰਦੇ ਆ ਕਿ ਬੰਦਾ ਥਰਥਰ ਕੰਬਣ ਲੱਗ ਪੈਂਦਾ। ਮੁੜ ਕੇ ਉਹ ਪੰਜਾਬ ਵੱਲ ਨੂੰ ਕਦੀ ਵੀ ਮੂੰਹ ਨਹੀਂ ਕਰੂਗਾ। ਅਸੀਂ ਕਿੰਨੇ ਸੀਐਮਸ ਨੂੰ ਮਿਲੇ, ਅਸੀਂ ਕਿੰਨੇ ਡੀਜੀਪੀਸ ਨੂੰ ਮਿਲੇ, ਸ਼ਰਮ ਹੀ ਹੈ ਨਹੀਂ ਇਹਨਾਂ ਨੂੰ। ਕਹਿੰਦੇ ਮਰਡਰ ਕਰ ਦੋ। ਹਾਂ, ਸਾਡਾ ਕਾਹਤੇ ਮਰਡਰ ਕਰ ਦੋ? ਅਸੀਂ ਮਾਲਕ ਹਾਂ।
ਕਿਉਂ ਇੰਨੇ ਦੁਖੀ ਆ ਤੁਸੀਂ ਪੰਜਾਬ ਪੁਲਿਸ ਤੋਂ?
ਸਰ, ਹੱਦ ਹੋ ਗਈ। ਹੱਸਦੀ ਖੇਡਦੀ ਜ਼ਿੰਦਗੀ ਸਾਡੀ ਤਬਾਹ ਕਰਕੇ ਸਿੱਟੀ ਇਹਨਾਂ ਨੇ। ਅਸੀਂ ਇਹਨਾਂ ਤੋਂ ਖੁਸ਼ ਹੋਵਾਂਗੇ? ਸਾਨੂੰ ਤਾਂ ਇਹ ਸੀ ਕਿ ਸਾਡੇ ਲਾਅ ਐਂਡ ਆਰਡਰ ਚੱਲਦਾ, ਸਾਡੀ ਪ੍ਰਾਪਰਟੀ ਸੇਫ ਆ, ਲੇਕਿਨ ਆਹ ਹੁਣ ਪਤਾ ਲੱਗਾ ਪ੍ਰਾਪਰਟੀ ਕਿੰਨੀ ਕੁ ਸੇਫ ਆ। ਸੋ ਇਸ ਵਾਸਤੇ ਇਹਨਾਂ ਲੋਕਾਂ ਨਾਲ ਕੋਈ ਵੀ ਇਹਨਾਂ ਨੂੰ ਬਿਲਕੁਲ।
ਪੰਜਾਬ ਸਰਕਾਰ ਕਹਿ ਰਹੀ ਹੈ ਕਿ ਬਾਹਰੋਂ ਲੋਕ ਆ ਕੇ ਵਸਣਗੇ, ਪ੍ਰਵਾਸੀ ਆ, ਬਾਹਰਲੇ ਜਿਹੜੇ ਵਿਦੇਸ਼ੀ ਨੇ ਇੱਥੇ ਆਉਣਗੇ। ਤੇ ਕੀ ਗੱਲ ਹੈ? ਮਾਨ ਸਾਹਿਬ ਤਾਂ ਵੱਡੀਆਂ ਵੱਡੇ ਦਾਅਵੇ ਕਰ ਰਹੇ ਨੇ।
ਕਿਉਂਕਿ ਇਹਨਾਂ ਤੋਂ ਯੂਰੋ ਡਾਲਰ ਲੁੱਟਣੇ ਆ ਬਸ। ਉਸ ਤੋਂ ਬਾਅਦ ਫਿਰ ਉਹਨਾਂ ਦਾ ਕੀ ਹਾਲ ਹੋਣਾ, ਮੇਰੇ ਵਾਂਗ ਰੋਣਗੇ ਇਹਨਾਂ ਦੇ ਕੋਲ ਆ ਕੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰਵਾਸੀਆਂ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਆ ਕਦੀ ਨਾ ਇੱਧਰ ਨੂੰ ਆਉਣ।
ਤੁਹਾਡੀ ਅਸਲ ਸਟੋਰੀ ਕੀ ਹੈ? ਕਿਉਂ ਤੁਸੀਂ ਇੰਨੇ ਲੋਕ ਆਜ਼ਾਦੀ ਮਨਾ ਰਹੇ ਹੋ, ਤੁਸੀਂ ਕਾਲਾ ਦਿਵਸ ਮਨਾ ਰਹੇ ਹੋ? ਸ਼ੁਰੂ ਤੋਂ ਦੱਸੋ ਥੋੜਾ ਜਿਹਾ।
ਮੈਂ ਵੀ ਤਾਂ ਆਜ਼ਾਦ ਹਾਂ, ਬਟ ਮੇਰੀ ਆਜ਼ਾਦੀ ਇਸ ਟੋਣੇ ਨੇ ਖੋਹ ਲਈ।
ਕਿਵੇਂ?
ਕਿਉਂਕਿ ਮੇਰੀ ਪ੍ਰਾਪਰਟੀ, ਮੇਰਾ ਗੋਲਡ, ਕੈਸ਼, ਮੋਬਾਈਲ, ਮੇਰੇ ਸਭ ਕੁਝ ਐਸਐਚਓ ਨੇ ਖੋਹਿਆ ਏਡੀਜੀਪੀ ਕ੍ਰਾਈਮ ਦੇ ਇਸ਼ਾਰੇ ਤੇ।
ਕਿਹੜੇ ਐਸਐਚਓ?
ਰਜੇਸ਼ ਕੁਮਾਰ।
ਕਿਉਂ ਖੋਹਿਆ?
ਹੁਣ ਭੁੱਖ ਹੋਊਗੀ, ਮੈਨੂੰ ਕੀ ਪਤਾ।
ਤੁਸੀਂ 21 ਸਾਲਾਂ ਤੋਂ ਇਨਸਾਫ ਲੈਣ ਲਈ ਕਿਤੇ ਕੋਰਟ 'ਚ, ਕਿਤੇ ਥਾਣਿਆਂ 'ਚ, ਕਿਆ ਇਨਸਾਫ ਮਿਲਿਆ ਤੁਹਾਨੂੰ ਅੱਜ ਤੱਕ?
ਸਰ, ਕੋਰਟ ਤੋਂ ਇਨਸਾਫ ਮਿਲਿਆ? ਇਹ ਤਾਂ ਕੋਰਟ ਨੂੰ ਵੀ ਧਮਕੀਆਂ ਦੇਣ ਚੱਲ ਗਏ ਵੀ ਜੇ ਤੂੰ ਇਨਸਾਫ ਦਿੱਤਾ, ਤੈਨੂੰ ਸੋਧ ਦੇਵਾਂਗੇ, ਅਸੀਂ ਸ਼ਹਿਰ ਵਿੱਚ ਗੁੰਡੇ ਪਾਲੇ ਹੋਏ ਆ। ਇੱਕ ਬੰਦਾ ਕਹਿੰਦਾ ਮੈਂ ਸ਼ਹਿਰ 'ਚ ਗੁੰਡੇ ਪਾਲੇ ਹੋਏ ਆ, ਇਹ ਸੁੱਤੇ ਪਏ ਆ?
ਤੁਹਾਡੀ ਇੱਕ ਸਟੋਰੀ ਆਈ ਸੀ, ਛੇ ਵਾਰ ਤੁਹਾਨੂੰ ਮਾਰਨਾ ਵੀ ਚਾਹਿਆ, ਉਹ ਕੀ ਗੱਲਬਾਤ ਹੈ?
ਕਿਉਂਕਿ ਹੁਣ ਇਹਨਾਂ ਦੇ ਪੱਲੇ ਕੱਖ ਨਹੀਂ, ਇਹਨਾਂ ਦੇ ਪੱਲੇ ਕੱਖ ਨਹੀਂ ਝੂਠ ਤੋਂ ਇਲਾਵਾ। ਮੈਂ ਇਹਨਾਂ ਦੀਆਂ ਸਾਰੀਆਂ ਆਰਟੀਆਈਸ ਲੈ ਲਈਆਂ ਕਿ ਇਹ ਕਰਦੇ ਕੀ ਫਿਰਦੇ। ਅਸੀਂ ਪੜ੍ਹੇ ਲਿਖੇ ਲੋਕ ਹਾਂ, ਅਸੀਂ ਗਵਾਰ ਨਹੀਂ ਹੈਗੇ ਕਿ ਇਹ ਸਾਨੂੰ ਪੀਓ ਬਣਾ ਦੇਣ, ਇਹ ਸਾਨੂੰ ਲੁੱਟ ਲੈਣ, ਇਹ ਸਾਡਾ ਮਰਡਰ ਕਰ ਦੇਣ ਔਰ ਅਸੀਂ ਚੁੱਪਚਾਪ ਸੌਂ ਜਾਈਏ। ਐਸਾ ਨਹੀਂ ਹੋਣਾ। ਮੈਂ ਇਹਨਾਂ ਦੀ ਮਕਾਨ ਦਊਂਗੀ ਹੁਣ 24 ਘੰਟੇ।
ਕੀ ਕੀ ਲੁੱਟਿਆ ਤੁਹਾਡਾ?
ਸਰ, ਛੱਡਿਆ ਹੀ ਕੱਖ ਨਹੀਂ। ਅਸੀਂ ਖਾਂਦੇ ਪੀਂਦੇ ਪਰਿਵਾਰ ਹਾਂ, 1972 ਤੋਂ ਅਸੀਂ ਬਾਹਰ ਹਾਂ, ਸਾਡੇ ਕੋਲ ਕੀ ਨਹੀਂ? ਦੋ ਕੋਠੀਆਂ, ਅੱਠ ਪਲਾਟ ਆ ਉੱਥੇ, ਜਿਹੜੇ ਵੇਚਣੇ ਪਏ ਫਟਾਫਟ ਇਹਨਾਂ ਤੋਂ ਡਰਦਿਆਂ ਤੋਂ। ਹੁਣ ਇੱਕ ਕੋਠੀ ਉਹ ਥਾਣੇਦਾਰ ਨੇ ਵੇਚਤੀ, ਇਹਨਾਂ ਨੂੰ ਵੀ ਪਤਾ ਲੱਗ ਗਿਆ, ਐਡੇ ਬੇਸ਼ਰਮ ਹੈਗੇ ਆ, ਉਹਨੂੰ ਫੜਨ ਦੀ ਬਜਾਏ ਮੇਰੇ ਪਿੱਛੇ ਦੌੜੇ ਹੋ। ਕਿਉਂ?
ਤੁਹਾਡੇ ਕਹਿਣ ਦਾ ਮਤਲਬ ਐਨਆਰਆਈ ਪੰਜਾਬ ਦੇ ਵਿੱਚ ਸੇਫ ਨਹੀਂ ਹੈਗੇ?
ਸੇਫ?
Not the least. ਇੱਥੇ ਆ ਜਾਓ, ਉਹ ਡਰਾਮਾ ਚੱਲਦਾ ਆ, ਉਸ ਕਮਰੇ ਚਲ ਜਾਓ, ਉਸ ਕਮਰੇ ਚਲ ਜਾਓ, ਉੱਥੇ ਚਲ ਜਾਓ, ਸਾਹਿਬ ਕੋਲ ਚਲ ਜਾਓ, ਫਲਾਨੇ ਕੋਲ ਚਲ ਜਾਓ, ਐਂਡ ਦੇ ਉੱਤੇ ਜ਼ੀਰੋ ਜ਼ੀਰੋ ਹੁੰਦਾ। ਮੈਂ ਲੋਕ ਦੇਖੇ ਆ, ਰੋ ਰੋ ਕੇ ਗਏ ਆ ਇੱਥੋਂ। ਮੈਂ 12 ਸਾਲ ਇਹਨਾਂ ਦੇ ਪੌੜੀਆਂ ਚੜ੍ਹਦੀ ਰਹੀ ਆ, ਸਰ ਪਲੀਜ਼ ਮੈਂ ਘਰ ਨੂੰ ਜਾਣਾ, ਸਰ ਪਲੀਜ਼ ਮੈਂ ਘਰ ਨੂੰ ਜਾਣਾ। ਕਿਹੜਾ ਸੁਣਦਾ? ਇਹਨਾਂ ਨੇ ਤਾਂ ਹਿੱਸੇ ਖਾ ਲਏ, ਬਟ ਮੈਂ ਨਹੀਂ ਛੱਡੂੰਗੀ ਆਪਣਾ ਹਿੱਸਾ। ਉਹ ਮੇਰੀ ਜ਼ਿੰਦਗੀ ਆ, ਉਹ ਦੱਸੋ, ਇੱਕ ਐਸਐਚਓ ਗਲ ਤੋਂ ਗਹਿਣੇ ਲਾਹੁੰਦਾ, ਇਸ ਤੋਂ ਬੜੀ ਲੁੱਟ ਕੀ ਹੋ ਸਕਦੀ ਹੈ? ਦੱਸੋ, ਇੰਨੇ ਬੇਸ਼ਰਮ ਹੈ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਲੋਕਾਂ ਦੀ ਰੱਖਿਆ ਕਰਦੇ, ਉਹੀ ਚੋਰ
ਉਹੀ ਲੁੱਟਦੇ। ਹਾਂ, ਚੋਰ ਲੁੱਟ ਲੈਂਦੇ ਨਾ, ਮੈਂ ਉਦੋਂ ਹੀ ਚਲ ਜਾਣਾ ਸੀ। ਉਹੀ ਤਾਂ ਪੁਲਿਸ ਲੁੱਟਦੀ ਹੈ।
ਜਿਹੜਾ ਤੁਹਾਡਾ ਸਮਾਨ ਖੋਹਿਆ ਸੀ ਲੁਧਿਆਣੇ ਦੇ ਵਿੱਚ, ਤੁਸੀਂ ਆਹ ਦੱਸ ਕੇ ਹਟੇ ਹੋ, ਉਹ ਕਿਹੜਾ ਥਾਣੇਦਾਰ ਕੌਣ ਸੀ?
ਰਜੇਸ਼ ਕੁਮਾਰ ਐਸਐਚਓ, ਮਾਡਲ ਟਾਊਨ ਥਾਣੇ ਦਾ।
ਅੱਜ ਵੀ ਉਹ ਜੌਬ ਦੇ ਉੱਤੇ?
ਅੱਜ ਵੀ ਉਹ ਡੀਐਸਪੀ ਹੈ। ਜਿਹੜਾ ਵੀ ਚੋਰ ਲੁਟੇਰਾ, ਉਹਨੂੰ ਪਹਿਲਾਂ ਤਰੱਕੀ ਮਿਲਦੀ ਆ। ਔਰ ਪੁਲਿਸ ਵਾਲੇ ਕਹਿੰਦੇ ਤਰੱਕੀਆਂ ਅਸੀਂ ਥੋੜ੍ਹੀ ਦਿੰਦੇ ਆ, ਤਰੱਕੀਆਂ ਤਾਂ ਸਰਕਾਰ ਦਿੰਦੀ ਆ। ਔਰ ਸਰਕਾਰ ਉਹਨੂੰ ਤਰੱਕੀਆਂ ਦਿੰਦੀ ਆ ਜਿਹੜਾ ਬਹੁਤ ਜ਼ਿਆਦਾ ਲੁੱਟਦਾ ਲੋਕਾਂ ਨੂੰ।
ਠੀਕ ਹੈ ਜੀ, ਬਹੁਤ ਬਹੁਤ।
21 ਸਾਲਾਂ ਤੋਂ ਤੁਸੀਂ ਸੰਘਰਸ਼ ਕਰਦੇ ਆ ਰਹੇ ਹੋ ਤੇ ਇਹ ਵੀ ਸਾਨੂੰ ਜਾਣਕਾਰੀ ਹੈ ਬਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੁਸੀਂ ਅਖੰਡ ਪਾਠ ਸਾਹਿਬ ਸ਼ੁਰੂ ਕਰਾਇਆ ਸੀ ਤੇ ਬੇਅਦਬੀ ਹੋਈ ਹੈ, ਉਹ ਕੀ ਮਾਮਲਾ?
ਸਰ, ਮੇਰੇ ਬੱਚੇ ਆ ਰਹੇ ਸੀ ਬਾਹਰੋਂ ਤੇ ਜਦੋਂ ਇਹਨਾਂ ਨੇ ਡਾਕਾ ਮਾਰਿਆ ਤੇ ਮੈਂ ਡਾਕਾ ਡੂਕਾ ਭੁੱਲ ਕੇ ਕਿਹਾ ਚਲੋ ਘਰੇ ਪਾਠ ਕਰਾਉਣੇ ਆ, ਬੱਚੇ ਆ ਰਹੇ ਆ। ਲੇਕਿਨ